ਤਾਂ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਅੱਜ ਇੱਕ ਵੱਡਾ ਫੈਸਲਾ ਜਿਹੜਾ ਆਣਾ ਹੈ, ਤਾਂ ਸਾਡੇ ਨਾਲ ਹੀਰਾ ਸਿੰਘ ਗਾਬੜੀਆ ਜੀ ਮੌਜੂਦ ਨੇ। ਤਾਂ ਕਿਵੇਂ ਵੇਖਦੇ ਹੋ ਜੀ ਅੱਜ ਇਸ ਇਤਿਹਾਸਿਕ ਪਲ ਕਹਿ ਸਕਦੇ, ਕਿਉਂਕਿ ਕੌਮ ਨੂੰ ਕਾਫੀ ਦੇਰ ਤੋਂ ਇੰਤਜ਼ਾਰ ਸੀਗਾ, ਤਾਂ ਤੁਸੀਂ ਕੀ ਸਮਝਦੇ ਹੋ ਕਿ ਪਿਛਲੇ ਸਮੇਂ ਦੇ ਵਿੱਚ ਗਲਤੀਆਂ ਗੁਨਾਹ ਹੋਏ ਨੇ ਜਿਸ ਦਾ ਕਿ ਅੱਜ ਭੁਗਤਾਨ ਕਰਨਾ ਪਊਗਾ?
ਦੇਖੋ ਜੀ, ਸ਼ਿਕਾਇਤ ਜਿਹੜੀ ਆ, ਸ਼ਿਕਾਇਤ ਕਰਨ ਵਾਲਾ ਹੀ ਦੱਸ ਸਕਦਾ, ਤੇ ਅਸੀਂ ਤਾਂ ਫੇਰ ਜੋ ਸਾਨੂੰ ਪਹਿਲੋਂ ਤਲਬ ਕੀਤਾ ਗਿਆ ਵੀ ਆਪਦਾ ਸਪਸ਼ਟੀਕਰਨ ਦਿਓ, ਉਦੋਂ ਅਸੀਂ ਸਪਸ਼ਟੀਕਰਨ ਵੀ ਦੇ ਦਿੱਤੇ ਆ, ਤੇ ਹੁਣ ਉਹਨਾਂ ਨੇ ਤਲਬ ਕੀਤਾ, ਜੋ ਵੀ ਸਾਨੂੰ ਸਜ਼ਾ ਲਾਉਣਗੇ ਉਹਦੀ ਪਾਲਣਾ ਕਰਾਂਗੇ।
ਪਰ ਕੀ ਲੱਗਦਾ ਸੀਗਾ, ਕਿਉਂਕਿ ਪਿਛਲੇ ਸਮੇਂ ਦੇ ਜੇ ਆਪਾਂ ਗੱਲ ਕਰ ਲਈਏ, ਜਿੱਥੇ ਕਿ ਬੇਅਦਬੀਆਂ ਹੋਈਆਂ, ਗੋਲੀकांਡ ਹੋਇਆ ਜਾਂ ਡੇਰਾ ਸਾਹਿਬ ਦੀ ਮਾਫੀ ਦੀ ਗੱਲ ਕਰ ਲਈਏ, ਕੀ ਲੱਗਦਾ ਸੀਗਾ ਕਿ ਕਿਉਂਕਿ ਮਾਹੌਲ ਚਾਹੇ ਉਸ ਵੇਲੇ ਕੋਈ ਵੀ ਹੋਏ, ਲੇਕਿਨ ਲੱਗਦਾ ਸੀਗਾ ਕਿ ਡੇਰਾ ਸਾਹਿਬ ਨੂੰ ਮਾਫੀ ਦੇਣੀ ਚਾਹੀਦੀ ਸੀਗੀ?
ਨਹੀਂ, ਸਮੇਂ ਦੇ ਹਾਲਾਤ ਮਜਬੂਰ ਕਰ ਦਿੰਦੇ ਆ। ਜਿਹੜੇ ਸਮੇਂ ਦੇ ਹਾਲਾਤ ਹੁੰਦੇ ਆ ਨਾ, ਸਮੇਂ ਦੇ ਹਾਲਾਤਾਂ ਨੂੰ ਮੁੱਖ ਰੱਖ ਕੇ ਹੀ ਡਿਸੀਜਨ ਲਏ ਜਾਂਦੇ ਆ। ਉਸ ਵੇਲੇ ਕਿਹੋ ਜਿਹੇ ਹਾਲਾਤ ਸੀਗੇ, ਉਹੋ ਜਿਹੇ ਡਿਸੀਜਨ ਲੈ ਲਏ, ਲੇਕਿਨ ਜੇ ਉਹ ਡਿਸੀਜਨ ਗਲਤ ਸੀ, ਪੰਥ ਦੇ ਉਲਟ ਸੀਗੇ, ਤੇ ਉਹਦੀ ਸਜ਼ਾ ਭੁਗਤਣ ਲਈ ਵੀ ਤਿਆਰ ਆ ਅਸੀਂ।
ਪਰ ਜੋ ਹਾਲਾਤ ਇਸ ਵਕਤ ਬਣੇ ਹੋਏ ਨੇ, ਜੇ ਆਪਾਂ ਗੱਲ ਕਰ ਲਈਏ ਅੱਜ, ਕਿਉਂਕਿ ਹਰ ਇੱਕ ਦੀ ਨਿਗਾਹ ਜਿਹੜੀ ਹੈ ਇਸ ਫੈਸਲੇ ਦੇ ਉੱਤੇ ਟਿਕੀ ਹੋਈ ਹੈ ਕਿ ਅੱਜ ਸਿੰਘ ਸਾਹਿਬ ਕੀ ਹੁਕਮ ਲਾਉਂਦੇ ਨੇ, ਕੀ ਕਹਿੰਦੇ ਨੇ, ਕਿਉਂਕਿ ਲੰਬੇ ਸਮੇਂ ਤੋਂ ਸਿੱਖ ਕੌਮ ਦੀ ਜਿਹੜੀ ਆ ਇੱਕ ਮੰਗ ਸੀਗੀ ਕਿ ਇਨਸਾਫ ਜਿਹੜਾ ਮਿਲਣਾ ਚਾਹੀਦਾ।
ਇਹ ਜਿਹੜਾ ਦਰੁਸਤੀ ਆ, ਦਰੁਸਤੀ ਸਰਕਾਰਾਂ ਤੋਂ ਬਾਅਦ ਕਿਤੇ ਕਮੀਆਂ ਪੇਸ਼ੀਆਂ ਰਹਿ ਗਈਆਂ, ਉਹਦੀ ਦਰੁਸਤੀ ਕਰਨ ਵਾਸਤੇ ਸਿੰਘ ਸਾਹਿਬ ਨੇ ਸਾਨੂੰ ਤਲਬ ਕੀਤਾ। ਅਸੀਂ ਜੋ ਵੀ ਸਾਨੂੰ ਹੁਕਮ ਕਰਨਗੇ ਉਹਦੀ ਪਾਲਣਾ ਕਰਾਂਗੇ।
ਤੇ ਲੱਗਦਾ ਕਿ ਅੱਜ ਕੌਮ ਦੇ ਹਿੱਤ ਦੇ ਵਿੱਚ ਜਿਹੜਾ ਫੈਸਲਾ ਆਊ?
ਨਹੀਂ, ਸ੍ਰੀ ਅਕਾਲ ਤਖਤ ਸਾਹਿਬ ਤੋਂ ਜੋ ਵੀ ਫੈਸਲਾ ਆਏਗਾ ਕੌਮ ਦੇ ਹਿੱਤ 'ਚ ਹੀ ਆਉਂਦੇ ਹੁੰਦੇ ਆ, ਕਦੀ ਕੌਮ ਦੇ ਖਿਲਾਫ ਨਹੀਂ ਆਉਂਦੇ। ਤੇ ਇਸ ਕਰਕੇ ਜੋ ਵੀ ਫੈਸਲਾ ਆਏਗਾ ਅਸੀਂ ਉਹਦੀ ਇਨ ਬਿਨ ਪਾਲਣਾ ਕਰਾਂਗੇ।
ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਸਨ ਹੀਰਾ ਸਿੰਘ ਗਾਬੜੀਆ ਜੀ, ਤਾਂ ਸਾਡੇ ਨਾਲ ਜੋ ਦਲਜੀਤ ਸਿੰਘ ਚੀਮਾ ਜੋ ਨੇ ਉਹ ਵੀ ਅੱਜ ਇੱਥੇ ਪਹੁੰਚੇ ਹੋਏ ਨੇ, ਤਾਂ ਆਪਾਂ ਉਹਨਾਂ ਦੇ ਨਾਲ ਵੀ ਜ਼ਰੂਰ ਗੱਲ ਕਰਦੇ ਹਾਂ ਕਿ ਦਲਜੀਤ ਸਿੰਘ ਚੀਮਾ ਦਾ ਕੀ ਕਹਿਣਾ ਮੁੱਖ ਤੌਰ ਤੇ, ਕਿਉਂਕਿ ਲੰਬੇ ਸਮੇਂ ਤੋਂ ਅੱਜ ਦੇ ਦਿਨ ਦੀ ਜਿਹੜੀ ਉਡੀਕ ਹੈਗੀ ਸੀਗੀ, ਤਾਂ ਸਵੇਰ ਤੋਂ ਹੀ ਜਿਹੜੇ ਅਕਾਲੀ ਲੀਡਰਸ ਜਿਹੜੇ ਹੈਗੇ ਨੇ, ਜਿਹੜੇ 2007 ਤੋਂ 17 ਤੱਕ ਦੀ ਸਰਕਾਰ ਦਰਮਿਆਨ ਕੈਬਨਿਟ ਦੇ ਹਿੱਸੇ ਰਹੇ, ਹਿੱਸੇਦਾਰ ਰਹੇ ਨੇ, ਤਾਂ ਅੱਜ ਉਹਨਾਂ ਨੂੰ ਇੱਥੇ ਬੁਲਾਇਆ ਗਿਆ। ਤਾਂ ਇੱਥੇ ਬੁਲਾ ਕੇ ਜੋ ਉਹਨਾਂ ਨੂੰ ਤਲਬ ਕੀਤਾ ਜਾਣਾ, 1 ਵਜੇ ਦਾ ਸਮਾਂ ਜਿਹੜਾ ਸਿੰਘ ਸਾਹਿਬ ਜੀ ਵੱਲੋਂ ਦੇ ਦਿੱਤਾ ਗਿਆ, 11 ਵਜੇ ਦੇ ਕਰੀਬ ਜਿਹੜੀ ਮੀਟਿੰਗ ਸਟਾਰਟ ਹੋਏਗੀ, ਆਰੰਭ ਹੋਏਗੀ। ਤਾਂ ਉਸ ਤੋਂ ਪਹਿਲਾਂ ਜੋ ਹੀਰਾ ਸਿੰਘ ਗਾਬੜੀਆ ਸੀਗੇ ਨਾਲ ਪਹਿਲਾਂ ਮੌਜੂਦ, ਤਾਂ ਹੁਣ ਦਲਜੀਤ ਸਿੰਘ ਚੀਮਾ ਜੋ ਹੈਗੇ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਤੇ ਚੀਮਾ ਸਾਹਿਬ, ਕਿਵੇਂ ਵੇਖਦੇ ਹੋ ਤੁਸੀਂ ਇੱਥੇ ਮੌਜੂਦ ਹੋ, ਤਾਂ ਕਿਵੇਂ ਵੇਖਦੇ ਹੋ ਚੀਮਾ ਸਾਹਿਬ ਅੱਜ ਦੇ ਦਿਨ ਨੂੰ?
ਤੇ ਅੱਜ ਖਾਸ ਦਿਨ।
ਦੇਖੋ, ਗੱਲ ਇਹ ਹੈ ਕਿ ਅੱਜ ਆਦੇਸ਼ ਹੋਇਆ ਸਿੰਘ ਸਾਹਿਬ ਦਾ, ਸਾਰੀ ਲੀਡਰਸ਼ਿਪ, ਉਸ ਵੇਲੇ ਦੇ ਸਾਬਕਾ ਮੰਤਰੀ, ਸਾਰਿਆਂ ਨੂੰ ਬੁਲਾਇਆ ਗਿਆ ਔਰ ਜਦੋਂ ਸਾਡੇ ਕੋਲੋਂ ਸ਼ਿਕਾਇਤ ਦੇ ਉੱਪਰ ਸਪਸ਼ਟੀਕਰਨ ਮੰਗਿਆ ਗਿਆ ਸੀ, ਉਦੋਂ ਵੀ ਅਸੀਂ ਪੂਰੀ ਸਮਰਪਣ ਭਾਵਨਾ ਦੇ ਨਾਲ, ਬਿਨਾਂ ਕਿਸੇ ਤਰਕ ਦੇ, ਬਿਨਾਂ ਕਿਸੇ ਦਲੀਲ ਦੇ, ਪੂਰੀ ਹਲੀਮੀ ਦੇ ਨਾਲ, ਸਮਰਪਣ ਭਾਵਨਾ ਦੇ ਨਾਲ ਸਾਰਾ ਕੁਝ ਆਪਣੀ ਝੋਲੀ 'ਚ ਪਾਇਆ ਸੀ।
ਇਹ ਮਹਾਨ ਗੁਰੂ ਦਾ ਬਖਸ਼ਿੰਦ, ਗੁਰੂ ਦਾ ਬਖਸ਼ਿੰਦ ਤਖਤ ਹੈ। ਇਸ ਕਰਕੇ ਅੱਜ ਆਦੇਸ਼ ਹੋਇਆ ਹਾਜ਼ਰ ਹੋਣ ਦਾ, ਅਸੀਂ ਹਾਜ਼ਰ ਹੋ ਗਏ। ਜੋ ਤਖਤ ਦਾ ਆਦੇਸ਼ ਆਏਗਾ ਅਸੀਂ ਸਵੀਕਾਰ ਕਰਾਂਗੇ, ਕਿਉਂਕਿ ਇਹ ਗੁਰੂ ਦਾ ਦਰ ਹੈ, ਇੱਥੇ ਕੋਈ ਕਿਸੇ ਤਰ੍ਹਾਂ ਦਾ ਵੀ ਹੰਕਾਰ ਨਹੀਂ ਹੋ ਸਕਦਾ। ਗੁਰੂ ਹਮੇਸ਼ਾ ਤੁਹਾਨੂੰ ਹੁਣ ਤੱਕ ਜੋ ਕੁਝ ਦਿੱਤਾ ਗੁਰੂ ਨੇ ਦਿੱਤਾ, ਤੇ ਅੱਗੇ ਵੀ ਗੁਰੂ ਤੇ ਭਰੋਸਾ। ਔਰ ਇਸ ਦਰ ਤੇ ਜਿਹੜਾ ਵੀ ਝੁੱਕ ਕੇ ਆਇਆ, ਗੁਰੂ ਨੇ ਹਮੇਸ਼ਾ ਬਖਸ਼ਿਸ਼ਾਂ ਝੋਲੀ 'ਚ ਪਾ ਕੇ ਉਹਨੂੰ ਭੇਜਿਆ। ਇਸ ਕਰਕੇ ਪੂਰਨ ਭਰੋਸੇ ਦੇ ਨਾਲ ਸਾਰੇ ਅਸੀਂ ਅੱਜ ਇੱਥੇ ਹਾਜ਼ਰ ਹੋਏ।
ਚੀਮਾ ਸਾਹਿਬ, ਜਿਹੜਾ ਇੱਕ ਪੱਤਰ ਜਾਰੀ ਹੋਇਆ ਸੀ ਸਭ ਨੂੰ, ਉਸ ਵਿੱਚ ਇੱਕ ਖਾਸ ਗੱਲ ਲਿਖੀ ਸੀ ਕਿ ਕੋਈ ਵੀ ਤੁਹਾਡਾ ਸਮਰਥਕ ਹੱਲਾ ਗੁੱਲਾ ਨਾ ਕਰੇ। ਇਹ ਕਿਹਨਾਂ ਵਾਸਤੇ ਸੀਗਾ? ਕਿਉਂਕਿ ਇਸ ਫੈਸਲੇ ਤੋਂ ਪਹਿਲਾਂ ਹੀ ਕਈ ਸਲਾਹਾਂ ਦੇਣ ਲੱਗ ਪਏ ਸੀ।
ਨਹੀਂ, ਚਲੋ ਕਈਆਂ ਲੋਕਾਂ ਨੇ ਕੋਸ਼ਿਸ਼ ਕੀਤੀ ਹੈ ਕੁਝ ਦਿਨ ਤੋਂ ਲਗਾਤਾਰ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰਕੇ, ਕੁਝ ਚੁਣੌਤੀ ਭਰਪੂਰ ਗੱਲਾਂ ਕਰਕੇ ਮਾਹੌਲ ਨੂੰ ਖਰਾਬ ਕਰਨ ਦੀ, ਰਾਜਨੀਤਿਕ ਰੋਟੀਆਂ ਸੇਕਣ ਦੀ। ਇਸ ਕਰਕੇ ਉਹ ਆਦੇਸ਼ ਉਹਨਾਂ ਲੋਕਾਂ ਵਾਸਤੇ ਹੈ ਤੇ ਚੰਗੀ ਗੱਲ ਹੈ। ਇੱਥੇ ਆ ਕੇ ਕੋਈ ਹੱਲਾ ਗੁੱਲਾ ਕਰੇ ਕਿਉਂ? ਇਹ ਸਥਾਨ ਹੱਲੇ ਗੁੱਲੇ ਵਾਸਤੇ ਨਹੀਂ ਹੈ। ਇੱਥੇ ਜੇ ਲੀਡਰਸ਼ਿਪ ਜਿਹੜੀ ਹੈ, ਭਾਵੇਂ ਕੋਈ ਕਿਤੇ ਸਾਡਾ ਮਿਨਿਸਟਰ ਰਿਹਾ, ਭਾਵੇਂ ਕੋਈ ਕੋਰ ਕਮੇਟੀ ਦਾ ਮੈਂਬਰ ਹੈ, ਭਾਵੇਂ ਕੋਈ ਐਸਜੀਪੀਸੀ ਦਾ ਪ੍ਰਧਾਨ ਹੈ, ਜੋ ਇੰਨੀ ਨਮਰਤਾ ਨਾਲ ਆ ਕੇ ਝੁੱਕ ਕੇ ਬਹਿੰਦੇ ਆ, ਤੇ ਬਾਕੀ ਵੀ ਜਿਹੜੇ ਕੋਈ ਸੰਗਤ ਉੱਥੇ ਹਾਜ਼ਰ ਹੁੰਦੀ ਆ, ਹਾਜ਼ਰ ਹੋ ਕੇ ਕੋਈ ਬੈਠਣਾ ਚਾਹਵੇ ਸਤਿਕਾਰ ਨਾਲ ਬੈਠੇ, ਪਰ ਉਹ ਤਖਤ ਦੀ ਮਾਨ ਮਰਿਆਦਾ, ਹੁੱਲਾ ਗੁੱਲਾ ਕਿਉਂ ਕਰਨਾ?
ਸੰਗਤ ਕਹਿੰਦੀ ਕਿ ਮਿਸਾਲੀ ਜਿਹੜੀ ਸਜ਼ਾ ਉਹ ਅੱਜ ਦਿੱਤੀ ਜਾਏਗੀ, ਪਰ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਕਬੂਲ ਕਰਦੇ ਨੇ ਹਰ ਸਜ਼ਾ ਜੋ ਮਿਲੇਗੀ ਅੱਜ?
ਦੇਖੋ, ਇਸ ਤਖਤ ਤੇ ਕਦੀ ਵੀ ਸਜ਼ਾ ਨੂੰ ਇਦਾਂ ਕਲਾਸੀਫਾਈ ਨਹੀਂ ਕੀਤਾ ਜਾਂਦਾ ਕਿ ਸਖਤ ਹੈ, ਨਰਮ ਹੈ, ਦੂਜਾ। ਗੁਰੂ ਦਾ ਤਖਤ ਦਾ ਆਦੇਸ਼ ਹੁੰਦਾ, ਉਹਨੂੰ ਝੁੱਕ ਕੇ ਤੁਸੀਂ ਸਵੀਕਾਰ ਕਰਦੇ ਹੋ। ਜਿਹੜਾ ਹਮੇਸ਼ਾ ਗੁਰੂ ਦੇ ਦਰ ਤੇ ਝੁਕਦਾ, ਉਹਨੂੰ ਗੁਰੂ ਬਖਸ਼ਿਸ਼ ਹਮੇਸ਼ਾ ਅੱਗੋਂ ਵਾਸਤੇ ਫੇਰ ਕਰਦਾ। ਇਸ ਕਰਕੇ ਉਹਨਾਂ ਜਿਹੜੇ ਦੁਨਿਆਵੀ ਚੀਜ਼ਾਂ ਦੇ ਨਾਲ ਇਹਨੂੰ ਕੰਪੇਅਰ ਨਹੀਂ ਕਰਨਾ ਚਾਹੀਦਾ।
ਪਰ ਚੀਮਾ ਸਾਹਿਬ, ਤੁਹਾਡੇ ਸਾਥੀ ਹੀ ਤੁਹਾਡੇ ਤੇ ਇਸ ਬਾਰੇ ਵੱਡਾ ਇਲਜ਼ਾਮ ਜਿਹੜੇ ਲਗਾ ਰਹੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਪਹਿਲੇ ਸਮੇਂ ਦੀ ਆਪਾਂ ਗੱਲ ਕਰ ਲਈਏ, ਜਦੋਂ ਡੇਰਾ ਸਾਹਿਬ ਨੂੰ ਮਾਫੀ, ਹਾਲਾਤ ਚਾਹੇ ਕਿਹੜੇ ਵੀ ਰਹੇ ਹੋਣ, ਲੇਕਿਨ ਲੱਗਦਾ ਸੀਗਾ ਕਿ ਮਾਫੀ ਜਿਹੜੀ ਆ ਦੇਣੀ ਚਾਹੀਦੀ।
ਦੇਖੋ, ਗੱਲ ਇਹ ਹੈ ਕਿ ਹੁਣ ਤਾਂ ਅੱਜ ਇਹ ਤਰਕ ਦਲੀਲਾਂ ਦੇਣ ਦਾ ਮੌਕਾ ਨਹੀਂ ਹੈ। ਅੱਜ ਤਾਂ ਹੁਣ ਜੇ ਤਰਕ ਦਲੀਲਾਂ ਦੇਣੀਆਂ ਤੇ ਇਹਨੂੰ ਕਹੋ ਜਿਹੜਾ ਮਲੇਰਕੋਟਲੇ ਦਾ ਫੈਸਲਾ ਆਇਆ, ਉਹਦੇ ਵਿੱਚੋਂ ਸਾਜ਼ਿਸ਼ ਜਿਹੜੀ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਦੀ ਹੈ, ਉਹ ਨੰਗੀ ਹੋਈ ਹੈ। ਔਰ ਉਹ ਸਾਜ਼ਿਸ਼ ਨੂੰ ਨੰਗਾ ਹੋਣ ਤੋਂ ਰੋਕਣ ਵਾਸਤੇ ਕੀ ਕੋਸ਼ਿਸ਼ ਕੀਤੀ ਗਈ ਕਿ ਭਗਵੰਤ ਮਾਨ ਦੀ ਸਰਕਾਰ ਨੇ ਲਿਖਤੀ ਅਪੀਲ ਦਾਇਰ ਕਰ ਦਿੱਤੀ ਕਿ ਅਸੀਂ ਇਹ ਕੇਸ ਵਾਪਸ ਲੈਣਾ ਚਾਹੁੰਦੇ ਹਾਂ। ਕਿਉਂ, ਕਾਹਦੇ ਵਾਸਤੇ? ਸਾਰੇ ਪੰਜਾਬ ਦੀ ਜਨਤਾ 2015 ਤੋਂ ਦੁਖੀ ਹੋਈ ਪਈ ਹੈ। ਕਦੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀ ਦੀਆਂ ਘਟਨਾਵਾਂ, ਕਦੀ ਕੁਰਾਨ ਸ਼ਰੀਫ ਦੀਆਂ, ਕਦੀ ਹੋਰ ਧਾਰਮਿਕ ਗ੍ਰੰਥਾਂ ਦੀਆਂ ਘਟਨਾਵਾਂ।
ਔਰ 2015 ਤੋਂ ਹੀ ਹੋਣੀਆਂ ਸ਼ੁਰੂ ਹੋਈਆਂ। ਤੇ ਹੁਣ ਆਮ ਆਦਮੀ ਪਾਰਟੀ ਦਾ ਐਮਐਲਏ ਜਿਹੜਾ ਉਹਨੂੰ 2 ਸਾਲ ਦੀ ਕੈਦ ਹੋਈ ਇਹਦੇ ਵਿੱਚ, ਬੇਅਦਬੀ ਕਰਨ ਦੇ ਵਿੱਚ। ਤੇ ਭਗਵੰਤ ਮਾਨ ਦੀ ਸਰਕਾਰ ਹਫ਼ਤਾ ਪਹਿਲਾਂ ਉਹ ਅਦਾਲਤ ਦੇ ਵਿੱਚ ਪਹੁੰਚ ਗਈ। ਇਹਨਾਂ ਦੀ ਕੀ ਜ਼ਰੂਰਤ ਸੀ ਅਦਾਲਤ 'ਚ ਜਾਣ ਦੀ? ਕੇਜਰੀਵਾਲ ਨੂੰ ਕੀ ਡਰ ਸੀ? ਭਗਵੰਤ ਮਾਨ ਨੂੰ ਕੀ ਡਰ ਸੀ? ਹੁਣ ਇਹ ਗੱਲਾਂ ਪੁੱਛੋ ਨਾ। ਸਾਡੇ ਵਾਲੇ ਤਾਂ ਹੁਣ ਜਿਹੜੀਆਂ ਤਰਕ ਦਲੀਲਾਂ ਸੀ ਉਹ ਤਾਂ ਹੁਣ 1 ਵਜੇ ਸਿੰਘ ਸਾਹਿਬ ਨੇ ਜਿਹੜਾ ਫੈਸਲਾ ਸੁਣਾ ਦੇਣਾ। ਪਰ ਇਹਨਾਂ ਨੂੰ ਪੁੱਛੋ ਵੀ ਮਲੇਰਕੋਟਲੇ ਦੀ ਅਦਾਲਤ ਦੇ ਵਿੱਚ ਜੱਜ ਨੇ 30 ਤੇ 31 ਨੰਬਰ ਸਫੇ ਦੇ ਉੱਤੇ ਲਿਖਿਆ ਹੋਇਆ ਵੀ ਅਟਾਰਨੀ ਜਨਰਲ ਨੇ ਜਿਹੜਾ ਇਹਨਾਂ ਦਾ ਉੱਥੇ ਸੀਗਾ ਡਿਸਟ੍ਰਿਕਟ ਅਟਾਰਨੀ, ਡਿਪਟੀ ਕਮਿਸ਼ਨਰ ਦੇ ਰਾਹੀਂ ਉਹਨੇ ਐਪਲੀਕੇਸ਼ਨ ਮੂਵ ਕੀਤੀ ਆ ਕਿ ਅਸੀਂ ਇਹ ਕੇਸ ਜਿਹੜਾ ਹੈਗਾ, ਜਿਹੜਾ ਦਿੱਲੀ ਦਾ ਨਰੇਸ਼ ਕੁਮਾਰ ਆ, ਉਹਦੇ ਖਿਲਾਫ ਅਪੀਲ ਵਿਡਰਾ ਕਰਨਾ ਚਾਹੁੰਦੇ। ਸਰਕਾਰਾਂ ਨੇ ਇਨਸਾਫ ਦਿਵਾਉਣਾ ਸੀ ਕਿ ਸਰਕਾਰਾਂ ਨੇ ਨਾਲ ਖੜ ਕੇ ਸਜ਼ਾ ਦਿਵਾਉਣੀ ਸੀ ਕਿ ਸਰਕਾਰਾਂ ਛਡਾਉਣ ਚੱਲ ਪਈਆਂ? ਉਹ ਤਾਂ ਮੈਂ ਜੱਜ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਕੇਸ ਦੀ ਗੰਭੀਰਤਾ ਨੂੰ ਦੇਖਦਿਆਂ ਹੋਇਆਂ ਜਿਹੜਾ ਉੱਥੇ ਐਡਾ ਵੱਡਾ ਫੈਸਲਾ ਦੇ ਦਿੱਤਾ। ਤੇ ਨਹੀਂ ਤਾਂ ਇਹ ਸਾਜ਼ਿਸ਼ ਜਿਹੜੀ ਸੀਗੀ ਧਾਰਮਿਕ ਗ੍ਰੰਥਾਂ ਦੀ, ਇਹ ਫੇਰ ਛੁਪੀ ਰਹਿ ਜਾਂਦੀ। ਤੇ ਜਿਹੜੀ ਚੀਜ਼ ਨੰਗੀ ਹੋਈ ਹੈ ਉਹਦੇ ਬਾਰੇ ਕੋਈ ਬੋਲਣ ਨੂੰ ਤਿਆਰ ਨਹੀਂ। ਕਿਉਂ ਚੁੱਪ ਨੇ? ਕਿਉਂਕਿ ਇਹਦਾ ਰਾਜਸੀ ਲਾਹਾ ਲੈਣਾ ਚਾਹੁੰਦੇ ਆ ਨਾ। ਜੇ ਸੱਚਾਈ ਕਿਤੇ ਪ੍ਰਗਟ ਹੋਈ ਹੈ ਤੇ ਉਹਦੇ ਬਾਰੇ ਬੋਲਦੇ ਕਿਉਂ ਨਹੀਂ? ਹੁਣ ਇਹ ਸਾਰੇ ਪੁੱਛੋ ਅੱਜ ਸਾਰਿਆਂ ਨੂੰ ਵੀ ਜਿਹੜੀ ਉੱਥੇ ਦੀ ਮਲੇਰਕੋਟਲੇ ਆਮ ਆਦਮੀ ਦਾ ਐਮਐਲਏ ਜਿਹੜਾ ਉਹ ਫੜਿਆ ਗਿਆ, 2 ਸਾਲ ਦੀ ਉਹਨੂੰ ਸਜ਼ਾ ਹੋਈ ਕਿ ਜਾਂ ਕੁਰਾਨ ਸ਼ਰੀਫ ਦੀ ਬੇਅਦਬੀ ਕਰਨ ਦੀ, ਤੇ ਇਹ ਕਿਉਂ ਨਹੀਂ ਬੋਲੇ ਸਾਰੇ? ਪੁੱਛੋ ਇਹਨਾਂ ਨੂੰ, ਅਕਾਲੀ ਦਲ ਤੋਂ ਸਿਵਾਏ ਕਿਉਂ ਨਹੀਂ ਬੋਲੇ? ਸਾਰਿਆਂ ਨੂੰ ਬੋਲਣਾ ਨਹੀਂ ਚਾਹੀਦਾ?
ਪਰ ਅੱਜ ਕੀ ਲੱਗਦਾ ਹੈ ਕਿ ਫੈਸਲਾ ਜੋ ਵੀ ਆਏਗਾ ਤੁਹਾਨੂੰ ਪ੍ਰਵਾਨ ਹੈ? ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਲੀਡਰ ਸਾਹਿਬਾਨ ਨੇ ਤਾਂ ਉਹਨਾਂ ਸਾਰਿਆਂ ਨੂੰ ਪ੍ਰਵਾਨ ਹੈ?
ਸਾਨੂੰ ਤਾਂ ਹਮੇਸ਼ਾ ਹੀ ਪ੍ਰਵਾਨ, ਅਸੀਂ ਤਾਂ ਆਪਣਾ ਲਿਖਤੀ ਤੌਰ ਤੇ ਪਹਿਲੇ ਦਿਨ ਹੀ ਦੇ ਦਿੱਤਾ ਸੀ ਕਿ ਜੋ ਵੀ ਗੁਰੂ ਦੇ ਤਖਤ ਦਾ ਹੁਕਮ ਹੋਏਗਾ ਸਾਨੂੰ ਪ੍ਰਵਾਨ ਹੈ।
ਜੀ, ਪਰ ਕੌਮ ਦਾ ਇੱਕ ਇਹ ਵੀ ਕਹਿਣਾ ਹੈ ਕਿ ਜੋ ਪ੍ਰਕਾਸ਼ ਸਿੰਘ ਬਾਦਲ ਨੂੰ ਫਕਰੇ ਕੌਮ ਦਾ ਜਿਹੜਾ ਸਨਮਾਨ ਮਿਲਿਆ ਉਹ ਵੀ ਵਾਪਸ ਲੈਣਾ ਚਾਹੀਦਾ।
ਦੇਖੋ, ਮੈਂ ਅੱਜ ਕਿਸੇ ਗੱਲ ਦੇ ਉੱਤੇ ਕਮੈਂਟ ਨਹੀਂ ਕਰਦਾ ਕਿਉਂਕਿ ਹੁਣ ਸਾਡਿਆਂ ਕੋਈ ਦਲੀਲਾਂ ਦਾ ਦੂਜੇ ਦਾ ਟਾਈਮ ਨਹੀਂ ਆ। ਸਾਰੀਆਂ ਜਿਹੜੀਆਂ ਅਸੀਂ ਬੜੀਆਂ ਪੰਚਾਇਤਾਂ ਉੱਥੇ ਪੇਸ਼ ਹੋਈਆਂ, ਸਾਰਿਆਂ ਨੇ ਆਪੋ ਆਪਣੇ ਦਿੱਤੇ। ਸਿੰਘ ਸਾਹਿਬ ਨੇ ਬੜੇ ਪੇਸ਼ੈਂਸ ਦੇ ਨਾਲ ਸਾਰਿਆਂ ਨੂੰ ਸੁਣਿਆ। ਇਸ ਕਰਕੇ ਅੱਜ ਉਹਨਾਂ ਨੇ ਫੈਸਲਾ ਕਰਨਾ, ਫੈਸਲਾ ਕਰ ਦੇਣਾ।
ਜੀ ਹਾਂਜੀ, ਬਿਲਕੁਲ, ਜਿਵੇਂ ਤੁਸੀਂ ਦੇਖਿਆ ਹੈ ਸਨ ਦਲਜੀਤ ਸਿੰਘ ਚੀਮਾ ਜੀ, ਤਾਂ ਉਹਨਾਂ ਵੱਲੋਂ ਵੀ ਜਿਹੜੀ ਖੁੱਲ੍ਹ ਕੇ ਬਿਆਨ ਜੋ ਆਪਣੇ ਸਾਂਝੇ ਕੀਤੇ ਗਏ ਨੇ, ਤਾਂ ਜ਼ਰੂਰ ਕੁਝ ਹੀ ਸਮੇਂ ਦੇ ਵਿੱਚ ਹੁਣ ਜੋ ਸਾਰੀ ਅਕਾਲੀ ਲੀਡਰਸ਼ਿਪ ਜਿਹੜੀ ਹੈਗੀ ਹੈ 2007 ਤੋਂ 17 ਤੱਕ ਦੀ, ਤਾਂ ਉਸ ਤੋਂ ਇਲਾਵਾ ਕੋਰ ਕਮੇਟੀ ਜਾਂ ਐਗਜ਼ੈਕਟਿਵ ਜੇ ਆਪਾਂ ਗੱਲ ਕਰ ਲਈਏ ਤਾਂ ਉਸ ਦੇ ਨਾਲ ਜੋ ਹੈਗੇ ਨੇ ਦਿੱਲੀ ਤੋਂ ਜੋ ਖਾਸ ਤੌਰ ਦੇ ਉੱਤੇ ਸਰਨਾ ਜੀ, ਤਾਂ ਉਹ ਵੀ ਖਾਸ ਤੌਰ ਦੇ ਉੱਤੇ ਸਾਰੇ ਜੋ ਅੱਜ ਇੱਥੇ ਪੇਸ਼ ਹੋਣਗੇ। ਸਮੂਹ ਜੋ ਕਹਿ ਸਕਦੇ ਹਾਂ ਕਿ ਜਥੇਬੰਦੀਆਂ ਵੀ ਇੱਥੇ ਅੱਜ ਹਾਜ਼ਰ ਹੋਣਗੀਆਂ, ਤਾਂ ਉਹਨਾਂ ਵੱਲੋਂ ਵੀ ਅੱਜ ਇਸ ਇਤਿਹਾਸਿਕ ਫੈਸਲੇ ਦੀ ਜਿਹੜੀ ਆ ਉਡੀਕ ਜਿਹੜੀ ਇੱਥੇ ਅੱਜ ਕੀਤੀ ਜਾ ਰਹੀ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, Jagbani TV, ਸ਼੍ਰੀ ਅੰਮ੍ਰਿਤਸਰ ਸਾਹਿਬ।